ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਪ੍ਰੈਸ ਦੇ ਵੀਰਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਛੋਟੇ ਜਿਹੇ ਟਾਈਮ ਤੇ ਇੱਥੇ ਦਰਸ਼ਨ ਮੇਲੇ ਦਿੱਤੇ ਜੀ। ਮੈਂ ਆ ਜਿਹੜੀ ਅੱਜ ਪ੍ਰੈਸ ਕਾਨਫਰੰਸ ਸੱਦੀ ਆ, ਅਸੀਂ ਆ ਸਾਰੇ ਅਜਨਾਲੇ ਦੇ ਸਾਡੇ ਮੋਹਤਬਰ ਵੀਰ ਬੈਠੇ ਨੇ, ਸਾਡੇ ਐਮਸੀ ਸਾਹਿਬਾਨ, ਅਹੁਦੇਦਾਰ ਸਾਹਿਬ ਬੀਜੇਪੀ ਦੇ ਬੈਠੇ ਆ। ਅਜਨਾਲੇ 'ਚ ਦੋ ਬਾਈ ਇਲੈਕਸ਼ਨਾਂ ਆ ਤੇ ਆਮ ਪਾਰਟੀ ਦੀ ਜਿਹੜੀ ਸਰਕਾਰ ਆ, ਉਹਦਾ ਉੱਥੋਂ ਮੰਤਰੀ ਆ ਕੁਲਦੀਪ ਸਿੰਘ ਧਾਰੀਵਾਲ, ਜਿਹੜਾ ਬਹੁਤ ਵੱਡਾ ਇਹਨਾਂ ਦਾ ਬੁਲਾਰਾ ਬਣਿਆ, ਜਿਹੜਾ ਬਹੁਤ ਵੱਡਾ ਆਪਣੇ ਨੂੰ ਕਰੂ ਤੇ ਆਪਣੇ ਨੂੰ ਬੜਾ ਅਹ, ਕਾਰ ਸੇਵਕ, ਕਾਰ ਸੇਵਾ ਵਾਲਾ ਸਮਝਦਾ ਆ। ਉੱਥੇ ਸਾਡੀਆਂ ਦੋ ਵਾਰਡਾਂ ਨੇ, ਪੰਜ ਨੰਬਰ ਤੇ ਸੱਤ ਨੰਬਰ 'ਚ, ਛੋਟੀਆਂ ਛੋਟੀਆਂ ਵਾਰਡਾਂ ਨੇ। ਸੱਤ ਨੰਬਰ ਵਾਰਡ 'ਚ ਸਾਡੇ ਛੇ ਸੌ ਅਠੱਤੀ ਵੋਟਾਂ ਸੀ ਇੱਕੀ ਦੇ ਵਿੱਚ। ਇੱਕੀ ਦਾ ਮਤਲਬ ਜਦੋਂ ਪਿਛਲੀ ਚੋਣ ਕਮੇਟੀ ਦੀ ਹੋਈ ਸਾਡੀ, ਤੇ ਹੁਣ ਵੀਹ ਸੌ ਚੌਵੀ 'ਚ ਇਹਨਾਂ ਨੇ ਪਚਾਸੀ ਵੋਟਾਂ ਨਵੀਆਂ ਐਡ ਕਰਤੀਆਂ ਨੇ। ਇਸੇ ਤਰ੍ਹਾਂ ਜਿਹੜੀ ਸੱਤ ਨੰਬਰ ਵਾਰਡ ਆ, ਉਹ 'ਚ ਛੇ ਸੌ ਤਰਾਨਵੇਂ ਵੋਟ ਹੀ, ਇੱਕ ਸੌ ਪੰਦਰਾਂ ਵੋਟਾਂ ਜਿਹੜੀਆਂ ਹੁਣ ਬਣਾਈਆਂ ਇਸ ਇਸ ਸਰਕਾਰ ਨੇ। ਤੇ ਮੈਨੂੰ ਸ਼ਰਮ ਨਾਲ ਕਹਿਣਾ ਹੁੰਦਾ ਪਿਆ ਕਿ ਜਿਹੜੀ ਸਾਡੀ ਸੱਤ ਨੰਬਰ ਵਾਰਡ ਹੈ ਅਜਨਾਲੇ ਦੀ, ਇਹਨੇ ਆਪਣਾ ਬਲਾਕ ਅਜਨਾਲੇ ਦਾ ਪ੍ਰਧਾਨ ਖਿਲਾਰਿਆ ਉੱਥੇ, ਕਿਹਦਾ ਘਰ ਗਿਆਰਾਂ ਨੰਬਰ ਵਾਰਡ 'ਚ ਆ, ਤੇ ਗਿਆਰਾਂ ਸੱਤ ਨੰਬਰ ਵਾਰਡ 'ਚ ਇਹਨੂੰ ਕੈਂਡੀਡੇਟ ਨਹੀਂ ਲੱਭਾ। ਇਹ ਮਾਂ ਦੇ ਪੁੱਤ ਨੂੰ ਇਹਨੂੰ ਕੈਂਡੀਡੇਟ ਨਹੀਂ ਲੱਭਾ। ਇਹਨੇ ਸੱਤ ਨੰਬਰ 'ਚੋਂ ਵੋਟਾਂ ਕਟਾ ਕੇ ਸਾਰੇ ਟੱਬਰ ਦੀਆਂ, ਸਾਰੇ ਹੀ ਨਾ ਕਿੰਨੀਆਂ ਵੋਟਾਂ ਡ- ਇਹ- ਇਹ ਸਾਰੀਆਂ ਕਟਾ ਕੇ ਸੱਤ ਨੰਬਰ 'ਚ ਬਣਾਈਆਂ। ਨਾ ਉਹਦੀ ਰਿਹਾਇਸ਼ ਆ, ਨਾ ਉਹਦਾ ਚੌਂਕਾ, ਨਾ ਚੁੱਲ੍ਹਾ। ਤੇ ਐਡਮਿਨਿਸਟ੍ਰੇਸ਼ਨ ਉਹਨਾਂ ਦੀ ਠੋਕ ਕੇ ਮਦਦ ਕਰੀ, ਕੋਈ ਸਰਕਾਰ ਹੈ ਉਹਨਾਂ ਦੀ। ਉਹਨਾਂ ਨੇ ਜਦੋਂ ਵੋਟਾਂ ਬਣਾਈਆਂ ਤੇ ਅਸੀਂ ਨਾਲ ਦੇ ਨਾਲ ਆ ਚੌ ਤੇਰਾਂ ਚੌਦਾਂ ਕੰਪਲੇਂਟਸ ਚੋਣ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ, ਡੀਸੀ ਅੰਮ੍ਰਿਤਸਰ ਜਿਹੜੀ ਸਾਡੇ ਆਰਓ ਨੇ, ਏਆਰਓ ਸਾਡਾ ਐਸਡੀਐਮ ਅਜਨਾਲਾ ਆ, ਉਹਨਾਂ ਸਾਰਿਆਂ ਨੂੰ ਅਸੀਂ ਇਹ ਕੰਪਲੇਂਟ ਕੱਢੀਆਂ ਨੇ, ਪਰ ਕਿਸੇ ਤੇ ਜੂੰ ਨਹੀਂ ਸਰਕੀ। ਇਸ ਦੇ ਨਾਲ ਇਹਨਾਂ ਨੇ ਜਿਹੜੀਆਂ ਵੋਟਾਂ ਬਣਾਈਆਂ, ਜਿਹੜੀ ਸਾਡੀ ਵਾਰਡ ਨੰਬਰ ਸੱਤ ਆ, ਉਹਦੇ ਚ ਵਾਰਡ ਨੰਬਰ ਸੱਤ ਦੇ ਵਿੱਚ ਇਹਨਾਂ ਨੇ ਪਚਾਸੀ ਇਹਨਾਂ ਨੇ ਪਚਾਸੀ ਵੋਟਾਂ ਜਾਅਲੀ ਬਣਾਈਆਂ ਉਹਦੇ ਵਿੱਚ, ਪਚਾਸੀ ਵੋਟਾਂ। ਤੇ ਅਸੀਂ ਬਕਾਇਦਾ ਉਹਦੇ ਵਿੱਚ ਕੋਈ ਹਾਊਸ ਨੰਬਰ ਨਹੀਂ ਆ, ਕੋਈ ਚੁੱਲ੍ਹਾ ਨਹੀਂ ਆ, ਕੋਈ ਟੈਕਸ ਨਹੀਂ, ਕੋਈ ਬਿੱਲ ਨਹੀਂ ਕਿਸੇ ਬੱਤੀ ਦਾ, ਕਿਸੇ ਬਿਜ- ਘਰ ਦਾ। ਜਾਅਲੀ ਹਾਊਸ ਨੰਬਰ ਪਾਏ ਨੇ। ਜਾਅਲੀ ਹਾਊਸ ਨੰਬਰ ਆਈ ਥੱਲੇ ਕੱਢ ਕੇ ਲਿਸਟ ਜੋ ਇਹਨਾਂ ਨੇ ਦਿੱਤੀ ਸਾਨੂੰ, ਆਹ ਲਿਸਟਾਂ ਮੁਤਾਬਕ ਜਿਹੜੀਆਂ ਸਾਨੂੰ ਇਹਨਾਂ ਨੇ ਇਲੈਕਸ਼ਨ ਐਸਡੀਐਮ ਸਾਹਿਬ ਨੇ ਦਿੱਤੀਆਂ, ਜਿਹੜੇ ਸਾਡੇ ਆਰਓ ਨੇ, ਇਹਦੇ ਵਿੱਚੋਂ ਹੀ ਜੋ ਛਾਂਟੀ ਮਾਰ ਕੇ ਦਿੱਤੀਆਂ। ਇਹਨਾਂ ਦਾ ਇੱਕ ਐਮਸੀ ਹੈ ਛੇ ਨੰਬਰ ਵਾਰਡ ਚੋਂ, ਆਪ ਪਾਰਟੀ ਦਾ ਬਣਿਆ ਕਾਂਗਰਸ ਚੋਂ ਹੀ, ਚਲੋ ਆਪ ਚ ਗਿਆ। ਉਹਨੇ ਆਪਣੇ ਭਰਾ ਦੀ, ਆਪਣੇ ਭਤੀਜੇ ਦੀ, ਆਪਣੇ ਬੇਟੇ ਦੀ ਵੋਟ ਇਹ ਸੱਤ ਨੰਬਰ 'ਚ ਬਣਾਈ ਹੈ, ਜਦ ਕਿ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਹੈ ਕਿ ਉਸ ਵਾਰਡ ਦੇ ਵਿੱਚ ਇਲੈਕਸ਼ਨ ਹੋਣੀ ਚਾਹੀਦੀ ਹੈ ਜਿਹਦੇ 'ਚ ਸਾਡੀਆਂ ਦੋ ਬਾਈ ਇਲੈਕਸ਼ਨ ਆ। ਇਸੇ ਤਰ੍ਹਾਂ ਜਿਹੜੇ ਜਾਅਲੀ ਨੰਬਰ ਪਾਏ ਆ, ਮੈਂ ਇਹ ਵੀ ਦੱਸਣਾ ਚਾਹੁੰਦਾ, ਜਿਹੜੇ ਆ ਤੁਹਾਨੂੰ ਦਸੀਆਂ ਆ ਚਿੱਠੀਆਂ ਜਿਹੜੀਆਂ ਅਸੀਂ ਕੱਢੀਆਂ ਆ, ਐਸਡੀਐਮ ਅਜਨਾਲੇ ਨੇ ਜਿਹੜਾ ਆਰਓ ਸਾਡਾ, ਉਹਦੀ ਜਿਹੜੀ ਇਨਕੁਆਇਰੀ ਆ, ਸਭ ਤੋਂ ਪਹਿਲਾਂ ਤੇ ਉਹਨੇ ਜਿਹੜੇ ਬੀਐਲਓ ਉੱਥੇ ਦੋ ਲਾਏ ਜਿਨ੍ਹਾਂ ਨੇ ਜਾਅਲੀ ਵੋਟਾਂ ਬਣਾਈਆਂ, ਇੱਕ ਦੀ ਘਰ ਦੀ ਸਰਪੰਚ ਆ ਉੱਥੇ ਲਾਗੇ ਪਿੰਡ ਆ ਅੰਬ ਕੋਟਲੀ, ਉਹ ਮਾਸਟਰ ਆ ਮੁੰਡਾ। ਪਹਿਲੇ ਜਿਹੜੇ ਦੋ ਬੀਐਲਓ ਉੱਥੇ ਲੱਗੇ ਸੀ, ਉਹਨਾਂ ਨੂੰ ਉਹਨਾਂ ਦੀ ਡਿਊਟੀ ਲਾਹ ਕੇ ਇਹਨਾਂ ਨੇ ਆਪਣੇ ਚਹੇਤੇ ਲਾਏ। ਚਹੇਤੇ ਉਹ ਲਾਏ ਕਿ ਇਹਨਾਂ ਨੇ ਬੇੜਾ ਹੀ ਗਰਕ ਕਰਤਾ ਡੈਮੋਕ੍ਰੇਸੀ ਦਾ। ਇਲੈਕਸ਼ਨ ਲੜਨ ਤੋਂ ਅਸੀਂ ਭੱਜਦੇ ਨਹੀਂ ਆ। ਇਲੈਕਸ਼ਨ ਅਸੀਂ ਕਾਗਜ਼ ਵੀ ਭਰੇ ਆ, ਧਰਨੇ ਵੀ ਲਾਏ ਅਜਨਾਲੇ, ਆਪਣੀਆਂ ਲਿਸਟਾਂ ਤੱਕ ਵੀ ਨਹੀਂ ਸਾਨੂੰ ਦਿੰਦੇ, ਲਿਸਟਾਂ ਤੱਕ ਵੀ ਲਈਆਂ। ਹਰ ਚੀਜ਼ ਦਾ ਹੱਕ ਅਸੀਂ ਆਪਣੀ ਜੋ ਆਪੋਜੀਸ਼ਨ ਦਾ ਰੋਲ ਜੋ ਅਸੀਂ ਕਰ ਸਕਦੇ ਆ ਵੱਧ ਤੋਂ ਵੱਧ ਕੀਤਾ। ਪਰ ਮੈਂ ਦੱਸਣਾ ਚਾਹੁੰਦਾ ਆ ਕਿ ਐਸਡੀਐਮ ਸਾਹਿਬ ਨੂੰ ਆਹ ਚਿੱਠੀਆਂ ਕੱਢੀਆਂ, ਐਸਡੀਐਮ ਸਾਹਿਬ ਨੇ, ਆਰਓ ਹੀ ਸਾਡੇ ਐਸਡੀਐਮ ਸਾਹਿਬ ਨੇ ਬੀਡੀਓ ਅਜਨਾਲੇ ਦੀ ਡਿਊਟੀ ਲਾਈ ਕਿ ਜਾ ਕੇ ਇਨਕੁਆਇਰੀ ਕਰਕੇ ਲਿਆ, ਤੇ ਬੀਡੀਓ ਬੀਡੀਓ ਆ ਚਿੱਠੀ ਐਸਡੀਐਮ ਦਫ਼ਤਰੋਂ ਲਈ ਆ ਅਸੀਂ, ਤੇ ਬੀਡੀਓ ਨੇ ਆਖਿਆ ਮੈਂ ਨਹੀਂ ਕਰਨੀ, ਇਹ 'ਚ ਹੇਰਾ ਫੇਰੀ ਹੋਈ ਆ, ਮੈਂ ਫਸਣਾ ਨਹੀਂ ਆ। ਉਹ ਨਾ ਕਰ ਗਿਆ। ਉਸ ਤੋਂ ਬਾਅਦ ਇਹਨਾਂ ਨੇ ਈਓ ਅਜਨਾਲੇ ਨੂੰ ਚਿੱਠੀ ਕੱਢੀ ਕਿ ਜਾ ਕੇ ਇਨਕੁਆਇਰੀ ਕਰ ਜਿਹੜੀਆਂ ਸ਼ਿਕਾਇਤਾਂ ਆਈਆਂ ਨੇ। ਇਹ ਸ਼ਿਕਾਇਤਾਂ ਇਕੱਲੇ ਸਾਡੇ ਵੱਲੋਂ ਨਹੀਂ, ਭਾਜਪਾ ਵੱਲੋਂ ਨਹੀਂ, ਇਹ ਕਾਂਗਰਸ ਵੱਲੋਂ ਵੀ ਗਈਆਂ, ਦੋਵਾਂ ਪਾਰਟੀਆਂ ਵੱਲੋਂ ਜਾਂਦੀਆਂ ਪਈਆਂ ਸੇਮ ਹੀ ਕਿ ਜਾਅਲੀ ਵੋਟਾਂ ਬਣੇ, ਇਕੱਲੇ ਅਸੀਂ ਨਹੀਂ ਕਰਦੇ ਪਏ, ਉਹ ਵੀ ਕਰਦੇ ਪਏ ਆ। ਈਓ ਨੂੰ ਆਖਿਆ ਅਜਨਾਲੇ ਨੂੰ, ਕਮੇਟੀ ਵਾਲੇ ਨੂੰ ਕਿ ਤੂੰ ਆ ਬਣਾ ਕੇ ਦੇ ਵੋਟਾਂ ਸਾਨੂੰ, ਆ ਵੇਖ ਇਨਕੁਆਇਰੀ ਕਰਕੇ ਦੇ। ਉਹ ਵੀ ਹੱਥ ਖੜੇ ਕਰ ਗਿਆ ਤੇ ਦੋ ਦਿਨਾਂ ਬਾਅਦ ਕਹਿੰਦਾ ਮੈਂ ਨਹੀਂ ਕਰ ਸਕਦਾ, ਮੈਂ ਫਸ ਜਾਣਾ। ਆ ਚਿੱਠੀਆਂ ਆ ਪਿੱਛੇ ਉਹਨਾਂ ਦੇ ਆਰਡਰ ਆ, ਆ ਪਿੱਛੇ ਨਾਲ ਉਹਨਾਂ ਦੇ ਆਰਡਰ ਲੱਗੇ ਪਏ ਆ ਕਿ ਅਸੀਂ ਅਸੀਂ ਨਹੀਂ ਕੰਮ ਕਰ ਸਕਦੇ, ਮੈਂ ਕੋਈ ਬਹਾਨੇ ਮਾਰੀ ਜਾਂਦੇ ਪਏ ਆ। ਉਸ ਤੋਂ ਬਾਅਦ ਇੱਕ ਉੱਥੇ ਪ੍ਰਿੰਸੀਪਲ ਆ ਸਾਡਾ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਅਜਨਾਲੇ ਦਾ, ਉਹਦੀ ਡਿਊਟੀ ਲਾਈ, ਉਹ ਉਹ ਵੀ ਹੱਥ ਖੜੇ ਕਰ ਗਿਆ। ਉਹ ਕਹਿੰਦਾ ਮੈਂ ਨਹੀਂ ਇਨਕੁਆਇਰੀ ਕਰ ਸਕਦਾ, ਮੈਂ ਫਸ ਜਾਣਾ, ਕਿਉਂਕਿ ਇਹ ਜਿਹੜੀ ਜਾਅਲੀ ਵੋਟਾਂ, ਡਬਲਿੰਗ ਵੋਟਾਂ ਬਣਾਈਆਂ, ਇਹ ਦੋਵਾਂ ਬੀਐਲਓ ਨੇ ਤੇ ਐਸਡੀਐਮ ਦੀ ਮਿਲੀ ਭੁਗਤ ਨਾਲ ਬਣੀਆਂ ਤੇ ਬਣੀਆਂ ਵੀ ਨਜਾਇਜ਼ ਨੇ। ਇਹ ਅਸੀਂ ਚੋਣ ਕਮਿਸ਼ਨ ਦਿੱਲ ਚੰਡੀਗੜ੍ਹ ਤੱਕ ਵੀ, ਡੀਸੀ ਮੈਡਮ ਜਿਹੜੇ ਸਾਡੇ ਆਰਓ ਨੇ ਉਹਨਾਂ ਤੱਕ ਵੀ ਸਾਰੀਆਂ ਸ਼ਿਕਾਇਤਾਂ ਪਹੁੰਚਾਈਆਂ ਨੇ, ਪਰ ਇਹਦਾ ਕੋਈ ਅਜੇ ਤੱਕ ਸਾਨੂੰ ਨਿਆਂ ਨਹੀਂ ਦਿੰਦੇ ਪਏ। ਕੀ ਕਰਨਾ ਅੱਜ ਸਾਨੂੰ ਇਹ ਤੇ ਚਲੋ ਹੋ ਗਿਆ ਨਾ ਜੀ ਵੋਟਾਂ ਦਾ ਸਿਸਟਮ। ਇਹ ਜਿਸ ਮਸਲੇ ਲਈ ਆ ਤੁਹਾਨੂੰ ਇਕੱਠਾ ਕੀਤਾ ਬੇਨਤੀ ਕਰਨ ਲਈ, ਹਾਰ ਜਿੱਤ ਬਣੀ ਆ, ਸਰਕਾਰਾਂ ਕਰਦੀਆਂ, ਕੋਈ ਧੱਕਾ ਵੀ ਕਰਦੀਆਂ, ਝੱਲਣ ਵਾਲੇ ਚਾਹੀਦੇ ਆ, ਕਈ ਨਹੀਂ ਝੱਲਦੇ, ਅਸੀਂ ਨਹੀਂ ਝੱਲਣਾ। ਆਹ ਸਾਡੇ ਵਿਪਨ ਖੱਤਰੀ ਜੀ ਨੇ, ਆ ਮੇਰੇ ਨਾਲ ਬੈਠੇ ਵੀਰ ਸਾਡੇ, ਇਹ ਸਾਡੇ ਵਪਾਰ ਮੰਡਲ ਅਜਨਾਲੇ ਦੇ ਬੀਜੇਪੀ ਦੇ ਪ੍ਰਧਾਨ ਵੀ ਆ।
ਕੱਲ ਬਾਰਾਂ ਵਜੇ ਅਜਨਾਲੇ ਸ਼ਹਿਰ ਦੇ ਵਿੱਚ ਤੁਸੀਂ ਆ YouTube ਤੇ ਵੇਖਿਓ ਨਹੀਂ, ਇੱਕ ਗੰਦ ਦੀ ਭਰੀ ਟਰਾਲੀ ਜਿਹੜਾ ਲੋਕ ਕੂੜਾ ਕਟਾ ਇਕੱਠਾ ਕਰਦੇ ਆ, ਸਵੇਰੇ ਬਾਰਾਂ ਵਜੇ ਇਹਦੀ ਦੁਕਾਨ ਤੇ ਬਾਹਰ, ਸਾਡੇ ਰਿਕਾਰਡਿੰਗ ਵੀ ਹੈ YouTube ਤੇ, ਤੁਹਾਡੇ ਪ੍ਰੈਸ ਵਾਲੇ ਵੀਰ ਸਾਡੇ ਅਜਨਾਲੇ ਆਏ, ਉਹਨੇ ਕੋਲੋਂ ਉਹਨੂੰ ਕੱਲ ਇਹਨਾਂ ਦੀ ਇੰਟਰਵਿਊ ਵੀ ਲਈ ਸੀ। ਬਾਰਾਂ ਵਜੇ ਦੀ ਦੁਕਾਨ ਦੇ ਬਾਹਰ ਜਿੱਥੇ ਗਾਹਕ ਆਉਂਦੇ ਆ, ਮੇਨ ਅਜਨਾਲੇ ਦਾ ਬੱਸ ਅੱਡਾ, ਲੋਕ ਆਉਂਦੇ ਜਾਂਦੇ ਆ, ਸੜ ਇਹਦੀ ਦੁਕਾਨ ਦੇ ਅੱਗੇ ਖਿਲਾਰ ਕੇ ਹਵਾ ਉਹਦੇ ਇੱਕ ਟਾਇਰ 'ਚੋਂ ਹਵਾ ਕੱਢਦੀ ਤੇ ਸ਼ਾਮ ਦੇ ਛੇ ਵਜੇ ਤੱਕ ਟਰਾਲੀ ਉੱਥੇ ਰਹੀ ਆ। ਕਿ ਅਸੀਂ ਕੋਈ ਇਹਤੇ ਨਜਾਇਜ਼ ਕਰ ਦਈਏ, ਕੋਈ ਇਹ ਲੜੇ, ਕੋਈ ਝਗੜੇ, ਇਹਦੇ ਇਹਦੇ ਪਰਚਾ ਕਰ ਦਈਏ। ਦੂਸਰਾ, ਕੱਲ ਸਾਢੇ ਬਾਰਾਂ ਵਜੇ ਅੰਮ੍ਰਿਤਸਰ ਤੋਂ ਇੱਕ ਪੋਲੂਸ਼ਨ ਬੋਰਡ ਦੀ ਟੀਮ ਗਈ, ਪੋਲੂਸ਼ਨ ਡਿਪਾਰਟਮੈਂਟ ਦੀ, ਇਹਦੇ ਦੁਕਾਨ ਤੇ। ਇਹਦਾ ਜਨਰਲ ਸਟੋਰ ਹੈ ਅਜਨਾਲੇ ਦੇ ਵਿੱਚ, ਵਿਆਹ ਸ਼ਾਦੀਆਂ ਦਾ ਸਮਾਨ ਜੋ ਸਾਰੇ ਜਨਰਲ ਜੋ ਖਾਣ ਪੀਣ ਦਾ ਇਕਵਿਪਮੈਂਟ ਇਹਨਾਂ ਕੋਲ ਹੈਗਾ, ਤੇ ਬੇਕਰੀ ਸਭ ਕੁਝ ਹੈਗਾ। ਉਹਨਾਂ ਰੇਡ ਮਾਰਿਆ, ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਦੋਂ ਦਾ ਪਾਕ ਦਾਮਨ ਸਾਫ ਆਪਣਾ ਕਲੀਅਰ ਹੋ ਕੇ ਨਿਕਲੇ। ਉਹ ਆਇਆ ਬਾਰਾਂ ਵਜੇ ਟਰੈਕਟਰ ਟਰਾਲੀ ਖਿਲਾਰੀ ਸ਼ਾਮ ਦੇ ਛੇ ਵਜੇ ਤੱਕ। ਡੇਢ ਵਜੇ ਪੋਲੂਸ਼ਨ ਬੋਰਡ ਵਾਲੇ ਆਏ, ਉਹ ਗਏ ਤੇ ਸਾਢੇ ਤਿੰਨ ਵਜੇ ਐਕਸੀਅਨ ਐਨਫੋਰਸਮੈਂਟ ਬਿਜਲੀ ਡਿਪਾਰਟਮੈਂਟ ਵੇਰਕੇ ਦਾ ਆ ਗਿਆ ਇਹਦੇ ਉੱਥੇ ਰੇਡ ਮਾਰਨ। ਉਹਨਾਂ ਨੇ ਵੀ ਇਹਦੇ ਮੀਟਰ ਵਗੈਰਾ ਸਾਰੇ ਚੈੱਕ ਕੀਤਾ, ਇਹਨੇ ਆਪਣੇ ਬਿੱਲ ਕੱਢ ਕੇ ਵਿਖਾਤੇ, ਨਾਲ ਜੋ ਚੈੱਕਿੰਗ ਉਹਨੇ ਵੇਖੋ ਲੋਡ ਅੱਗੇ ਲੋਡ ਅੱਗੇ ਇਹਦਾ ਇਹ ਵੱਧ ਸੀ, ਉੱਥੋਂ ਵੀ ਪਾਕ ਸਾਫ ਹੋਏ। ਉਹ ਗਿਆ ਤੇ ਉੱਥੇ ਪੁਲਿਸ ਆ ਗਈ, ਅਜਨਾਲੇ ਦੀ ਪੁਲਿਸ, ਇੱਕ ਸਬ ਇੰਸਪੈਕਟਰ ਆ ਲਖਵਿੰਦਰ ਸਿੰਘ, ਲਖਵਿੰਦਰ ਸਿੰਘ, ਉਹ ਪੰਜ ਸੱਤ ਮੁਲਾਜ਼ਮ ਲੈ ਕੇ ਇਹਦੇ ਕੋਲ ਬਹਿ ਗਿਆ। ਮੈਂ ਇੱਥੋਂ ਅੰਮ੍ਰਿਤਸਰੋਂ ਗਿਆ, ਮੈਂ ਡੀਐਸਪੀ ਨਾਲ ਨਾਲ ਗੱਲ ਕੀਤੀ, ਐਸਐਸਪੀ ਨੂੰ ਬੇਨਤੀ ਕੀਤੀ, ਉਹ ਵਾਪਸ ਤੋਰੀ ਤੇ ਇਹ ਖਤਮ ਹੋਇਆ ਸਿਲਸਿਲਾ। ਅੱਜ ਉਹ ਸੈਂਪਲ ਭਰਨ ਵਾਲੇ ਆ ਗਏ। ਅੱਜ ਅੱਜ ਬਾਰਾਂ ਵਜੇ ਸੈਂਪਲ ਤੁਹਾਡੇ ਕੋਲ ਆਉਣਾ ਸੀ, ਇਹਦੇ ਸੈਂਪਲ ਭਰਨ ਆ ਗਏ, ਫਿਰ ਇਹ ਉੱਥੇ ਬਹਿ ਕੇ ਜਾ ਕੇ। ਮੇਰਾ ਕਹਿਣ ਦਾ ਭਾਵ ਇਹ ਆ, ਇਹ ਉਦਾਂ ਹੀ ਰੋਈ ਜਾਂਦੇ ਆ। ਕਹਿੰਦੇ ਨਾ ਜੱਟ ਨੇ ਬਾਣੀਆਂ ਧਾਰੇ ਗਾਣੇ ਆ, ਇਹ ਉੱਤੇ ਬੈਠੇ ਰੋਈ ਜਾਂਦੇ ਆ। ਆ ਜਾਲੀ ਵੋਟਾਂ ਵੀ ਬਣਾ ਲਈਆਂ ਬਾਹਰ ਕੈਂਡੀਡੇਟ, ਇਹਨਾਂ ਨੂੰ ਇਹਨਾਂ ਨੂੰ ਕੈਂਡੀਡੇਟ ਵੀ ਦੂਜੀਆਂ ਵਾਰਡਾਂ ਨੂੰ ਲੈ ਕੇ ਖਿਲਾਰਦੇ ਜਿਹੜੇ ਕਾਨੂੰਨ ਜਿਹੜਾ ਲੀਗਲੀ ਤੌਰ ਤੇ ਬਣਾ ਨਹੀਂ ਸਕਦੇ। ਡਬਲਿੰਗ ਡਬਲ ਵੋਟਾਂ ਵੀ ਬਣਾਉਣੀਆਂ, ਜਾਲੀ ਵੋਟਾਂ ਵੀ ਬਣਾਉਣੀਆਂ। ਤੇ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਹ ਉਦਾਂ ਕਹਿੰਦੇ ਸੀ ਬੜੇ ਆਮ ਪਾਰਟੀ ਆ, ਬੜੇ ਹੀ ਆਪਣੇ ਰਿਪੋਰਟ ਕਾਰਡ ਬੜੇ ਵੰਡਦੇ ਹੁੰਦੇ ਆ। ਇਹ ਜਿੰਨੇ ਵੀ ਇਹ ਇਹ ਨਹੀਲੇ ਦੇਲੇ ਕਿਦਾਂ ਮੇਰਾ ਜਿਹਦੀ ਕਿਹੋ ਜਿਹੀ ਇੱਲ ਹੁੰਦੀ ਨਾ, ਉਹੋ ਜਿਹੇ ਕੁੱਕ ਹੁੰਦੇ ਆ। ਤੇ ਜਿਹੜਾ ਇਹਨਾਂ ਦੀ ਇੱਲ ਆ ਕੇਜਰੀਵਾਲ, ਉਹਦੇ ਆਪ ਸ਼ਰਾਬ ਦੇ ਕੇਸ 'ਚ ਜ਼ਮਾਨਤੀ ਆਇਆ ਲੱਖਾਂ ਕਰੋੜਾਂ ਦੇ ਘਪਲੇ 'ਚ, ਤੇ ਇੱਕ ਕੋਕੋਆਂ ਨੇ ਵੀ ਉਹ ਕੁਝ ਕਰਨਾ ਜੋ ਇਹ ਕਰਦੇ ਆ। ਆ ਜਿਹੜਾ ਸਾਡੇ ਅਜਨਾਲੇ ਜਿਹੜਾ ਮੰਤਰੀ ਸਾਹਿਬ ਆ ਕੁਲਦੀਪ ਸਿੰਘ ਧਾਰੀਵਾਲ, ਇਹਨੇ ਅਜਨਾਲੇ ਆਪਣੀ ਨਹੁੰ ਪਾਈ ਆ, ਇੱਕ ਮੁੰਡਾ ਪਾਇਆ, ਟੋਕਰੇ ਡਾਹ ਕੇ ਬੈਠੇ ਆ। ਜੋ ਲੁੱਟ ਖੋਹ ਰੇਤਾ ਦੀ, ਜੋ ਲੁੱਟ ਖੋਹ ਉੱਥੇ ਆ ਸਮੈਕ ਦੀ, ਜੋ ਇਹ ਆ ਨਸ਼ਾ ਵਿਕਾਉਂਦੇ ਪਏ ਆ, ਜੋ ਗੁੰਡਾਗਰਦੀਆਂ ਕਰਾਉਂਦੇ ਪਏ ਆ, ਜੋ ਇਹ ਬੇੜਾ ਗਰਕ ਲਾਅ ਐਂਡ ਆਰਡਰ ਦਾ ਕਰਕੇ ਰੱਖਤਾ ਆ। ਆ ਤੁਸੀਂ ਅੱਜ ਵੇਖਿਆ ਬੰਬ ਬੰਬ ਚੱਲੇ ਸਾਡੇ ਤੇ, ਗੁਰੂ ਦੀ ਕਿਰਪਾ ਗਈ ਨਾਲੇ ਬੰਬ ਨਹੀਂ ਸਾਡੇ, ਅਸੀਂ ਤੇ ਗੁਆਂਢ 'ਚ ਬੈਠੇ ਨਾਲੇ, ਸਾਡਾ ਘਰ ਹੀ ਨਾਲ ਥਾਣੇ ਦੇ ਨਾਲ ਆ।
ਇਹ ਅੱਜ- ਅੱਜ ਵੀ ਇੱਥੇ ਕਿੰਨੇ ਤੋੜ ਭੰਨ ਸ਼ੀਸ਼ਿਆਂ ਦੀ ਕਿਤੇ ਬ- ਗੁਰੂ ਦੀ ਕਿਰਪਾ ਨਹੀਂ ਬਚਾ ਰਿਹਾ। ਇਹ ਲਾਅ ਐਂਡ ਆਰਡਰ ਵੱਲ ਧਿਆਨ ਨਹੀਂ ਆ, ਸਿਵਾਏ ਲੁੱਟਾਂ ਖੋਹਾਂ ਤੋਂ ਇਹਨਾਂ ਦਾ ਕੋਈ ਧਿਆਨ ਨਹੀਂ ਆ। ਮੇਰੀ ਇਹ ਬੇਨਤੀ ਆ ਕਿ ਇਹ ਜਿਹੜਾ ਇਹਨਾਂ ਨੇ ਮਖੌਟਾ ਪਾਇਆ ਆ ਕਿ ਅਸੀਂ ਬੜੇ ਲਾਅ ਪਸੰਦ ਆ, ਬੜੇ ਆ ਅਮਨ ਆ ਜਾਇਜ਼ ਵੋਟਾਂ ਨਾਲ ਇਲੈਕਸ਼ਨ ਕਰਾ ਕੇ ਵਿਖਾ ਦੇਣ ਸਾਨੂੰ, ਤੇ ਅਜੇ ਜਾਲੀ ਵੋਟਾਂ ਬਣਾ ਕੇ ਫਿਰ ਬਦਮਾਸ਼ੀ ਕਰਦੇ ਪਏ ਆ। ਅਜਨਾਲੇ ਦੇ ਵਿੱਚ ਸਾਢੇ ਤਿੰਨ ਸੌ ਦੇ ਕਰੀਬ ਦੁਕਾਨ ਆ, ਸਾਢੇ ਤਿੰਨ ਸੌ ਦੇ ਕਰੀਬ, ਛੋਟੀ ਵੱਡੀ ਹਰ ਹਰ ਵਰਗ ਦੀ ਦੁਕਾਨ ਆ, ਕਿ ਗਰੀਬ ਦੀ ਵੀ, ਚੰਗੇ ਸਮ- ਚੰਗੇ ਸ਼ੋਰੂਮ ਵੀ ਆ, ਖਾਣ ਵਾਲੇ ਵੀ ਆ, ਦੂਜੇ ਵੀ ਆ। ਤੇ ਸਾਢੇ ਤਿੰਨ ਸੌ ਦੇ ਵਿੱਚ ਆ ਵਿਪਨ ਖੱਤਰੀ ਦੇ ਇਕੱਲੇ ਸੈਂਪਲ ਇਕੱਠੇ ਕਰਦੇ ਪਏ ਆ। ਕਿਉਂ ਕਿ ਇਹਦੀ ਡਿਊਟੀ, ਇਹ ਬੀਜੇਪੀ ਦਾ ਕਾਰਿਆਕਰਤਾ, ਬੀਜੇਪੀ ਦਾ ਸਾਡਾ ਸ਼ਹਿ- ਵਪਾਰ ਮੰਡਲ ਦਾ ਪ੍ਰਧਾਨ ਆ। ਇਹਨੂੰ ਧਮਕਾਉਂਦੇ ਆ, ਇਹਨੂੰ ਕਹਿੰਦੇ ਪਾਰਟੀ ਛੱਡ ਕੇ ਸਾਡੇ ਨਾਲ ਆ ਜਾ। ਇਹ ਸਾਡੀ ਇੱਕ ਪੰਜ ਨੰਬਰ ਵਾਰਡ ਦਾ ਇੰਚਾਰਜ ਹੈ, ਇੱਥੇ ਸਾਡੇ ਇੱਕ ਸੱਤ ਨੰਬਰ ਦੇ ਵੀ ਇੰਚਾਰਜ ਬੈਠੇ ਆ, ਜਿਹੜੇ ਜਿਹਦੇ ਅਹ, ਚਲੋ ਜੋ ਇਲੈਕਸ਼ਨ ਸਾਡਾ ਪਾਰਟੀ ਤੋਂ ਜਿਹੜਾ ਪ੍ਰੋਸੈਸ ਆ, ਤੇ ਇਹ ਧਮਕਾਉਂਦੇ ਕਿ ਛੱਡ ਕੇ ਤੁਸੀਂ ਆ ਜਾਓ ਤੇ ਅਸੀਂ ਸਭ ਕੁਝ ਛੱਡ ਦਾਂਗੇ। ਇਹ ਇਲੈਕਸ਼ਨ ਥੋੜ੍ਹਾ ਲੜਦੇ ਪਏ। ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਦਾ ਵੀ ਰਾਜ ਭਾਗ ਵੇਖਿਆ ਸਾਰਿਆਂ ਨੇ, ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਵੀ ਰਾਜ ਭਾਗ ਵੇਖਿਆ, ਪਰ ਜੋ ਬੇੜਾ ਗਰਕ ਇਹਨਾਂ ਦਾ ਹੋਇਆ ਆ ਤੇ ਜੋ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਆ, ਇੱਕ ਇੱਕ ਸੁਨਹਿਰੀ ਅੱਖ- ਅੱਖਰਾਂ 'ਚ ਇਹਨਾਂ ਦਾ ਇਤਿਹਾਸ ਲਿਖਿਆ ਜਾਣਾ। ਇਹ ਜਿਹੜਾ ਬਦਲਾਅ ਲੈ ਕੇ ਆਏ ਨਾ, ਸਿਰਫ ਲੁੱਟਾਂ ਖੋਹਾਂ ਕਰਨ ਲਈ ਬਦਲਾਅ ਲੈ ਕੇ ਆਏ ਆ। ਇਹ ਲੁੱਟਾਂ ਖੋਹਾਂ, ਪੰਜਾਬ ਨੂੰ ਲੁੱਟਣ ਲਈ, ਪੰਜਾਬ ਸਿਰਫ ਦਿੱਲੀ ਵਾਲੇ ਆਪਣੇ ਆਕਾ ਨੂੰ ਖੁਸ਼ ਕਰਨ ਲਈ। ਤੁਸੀਂ ਇਹ ਵੇਖੋ, ਆ ਸਾਹਿਬਜ਼ਾਦਿਆਂ ਦਾ ਆ ਦਿਹਾੜੇ ਚੱਲਣੇ ਹੁਣ ਆ ਪੋਹ ਦੇ ਮਹੀਨੇ 'ਚ, ਇਹਨਾਂ ਇਲੈਕਸ਼ਨ ਰੱਖੀ ਆ। ਉੱਦਾਂ ਇਹ ਅ- ਅ- ਅੱਥਰੂ ਸੁੱਟਦੇ ਆ ਮਗਰਮੱਛ ਦੇ। ਆਪ ਆਪਾਂ ਸਾਰੇ ਆ ਜਿਹੜੇ ਸਿਆਲੀ ਦੇਣੇ ਆ, ਖਾਸ ਕਰਕੇ ਆਹ ਜਿਹੜਾ ਪੋਹ ਦਾ ਮਹੀਨਾ ਗੁਰੂ ਛੋਟੇ ਸਾਹਿਬਜ਼ਾਦੇ ਦਾ ਆਪਣਾ ਉਹਦੇ ਪੰਦਰਵਾੜਾ ਮਨਾਉਂਦੇ ਆ, ਤੇ ਇਹ ਇਹ ਸਰਕਾਰ ਇਸ ਕਰਕੇ ਕਿ ਜਨਵਰੀ 'ਚ ਉੱਥੇ ਇਲੈਕਸ਼ਨ ਆ ਕਿ ਅਸੀਂ ਸਾਰੇ ਜਾ ਕੇ ਆਪਣੇ ਦਿੱਲੀ ਜਾ ਕੇ ਹਾਜ਼ਰੀਆਂ ਭਰੀਏ, ਜਾ ਕੇ ਆਪਣੀਆਂ ਕਰੀਏ। ਮੈਂ ਤੇ ਇਸ ਕਰਕੇ ਇਸ ਇਹ ਤੇ ਇੱਥੇ ਤੁਹਾਨੂੰ ਵੀ ਖੇਚਲ ਦਿੱਤੀ ਆ ਕਿ ਅੱਤ ਦੀ ਸੰਵਿਧਾਨ ਦਾ ਗਲਾ ਘੁੱਟ ਕੇ ਡੈਮੋਕ੍ਰੈਟਿਕ ਵੇ ਦਾ ਜਿਹੜਾ ਬੇੜਾ ਗਰਕ ਕਰਤਾ ਇਹਨਾਂ ਨੇ, ਇਹ ਪਰਮਾਤਮਾ ਹੀ ਕਿਰਪਾ ਕਰੇ, ਲੋਕ ਵੀ ਹੱਥਾਂ ਦੀ ਇਹ ਦੰਦਾਂ ਹੱਥਾਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਣੀਆਂ ਆਪਾਂ ਨੂੰ। ਮੈਂ ਤੇ ਬੇਨਤੀ ਕਰਾਂਗਾ, ਅੱਜ ਇੱਥੇ ਇਹ ਇੰਚ- ਇਹ ਜਿਹੜਾ ਮੰਤਰੀ ਆ, ਇੱਥੇ ਇੰਚਾਰਜ ਵੀ ਲੱਗਾ ਪਿਆ ਅੰਮ੍ਰਿਤਸਰ, ਇੱਥੇ ਵੀ ਸਿਵਾਏ ਲੁੱਟ ਖਸੁੱਟ ਤੋਂ ਇਹ ਕੁਛ ਨਹੀਂ ਕਰਦਾ ਪਿਆ। ਇਹਨਾਂ ਨੇ ਕੁਛ ਨਹੀਂ ਕਰਨਾ, ਤਨਖਾਹਾਂ ਦੇਣ ਲਈ ਇਹਨਾਂ ਕੋਲ ਪੈਸੇ ਹੈ ਨਹੀਂ ਜੇ। ਕਰਜ਼ੇ ਕਰਜ਼ੇ ਨੂੰ ਇਹ ਪੰਜਾਬ ਨੂੰ ਹੋਰ ਕਰਜ਼ੇ ਥੱਲੇ ਇਹਨਾਂ ਡੋਬ ਕੇ ਰੱਖਤਾ ਜੇ। ਮੈਂ ਤੇ ਇਹ ਬੇਨਤੀ ਕਰਾਂਗਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ ਚੋਣ ਨਿਸ਼ਾਨ ਜੇ ਕਮਲ ਦਾ ਫੁੱਲ। ਜੇ ਨਸ਼ੇ ਬੰਦ ਕਰਾਉਣੇ ਜੇ, ਜੇ ਗੁੰਡਾਗਰਦੀਆਂ ਬੰਦ ਕਰਾਉਣੀਆਂ ਜੇ, ਜੇ ਪੰਜਾਬ ਨੂੰ ਕਰਜ਼ੇ ਤੋਂ ਕੱਢ ਕੇ ਮੁੜ ਲੀਹਾਂ ਤੇ ਲਿਆਉਣਾ ਜੇ, ਭਾਵੇਂ ਕਿਸਾਨੀ ਆ, ਭਾਵੇਂ ਮਜ਼ਦੂਰ ਆ, ਭਾਵੇਂ ਐਸਸੀ ਆ, ਭਾਵੇਂ ਜਨਰਲ ਕੈਟਾਗਰੀ ਆ, ਭਾਵੇਂ ਕੋਈ ਵੀ ਆ, ਭਾਵੇਂ ਨੌਜਵਾਨ ਆ, ਇਹ ਭਾਰਤੀ ਜਨਤਾ ਪਾਰਟੀ ਦੀ ਭਾਰਤੀ ਜਨਤਾ ਪਾਰਟੀ ਹੀ ਕਰ ਸਕਦੀ ਆ। ਇਹ ਬਾਕੀਆਂ ਨੂੰ ਤੁਸੀਂ ਸਾਰਿਆਂ ਨੂੰ ਆਪਾਂ ਆਪਾਂ ਇਹਨਾਂ ਨੂੰ ਸੇਵਾ ਦਾ ਮੌਕਾ ਕਰ ਦੇਤਾ ਸੀ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੀ ਵੇਖਿਓ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਖਿੱਚ ਲਿੱਤੀ ਆ। ਇੱਕ ਮੈਂ ਬੇਨਤੀ ਕਰਦਾ, ਅੱਜ ਸਾਡਾ ਡਿਫ- ਜਿਹਨੂੰ ਅ- ਪਿਆ ਕਿਤੇ ਪ੍ਰੈਸ਼ਰ ਪਿਆ, ਇਹਦੀ ਵੀ ਤੁਸੀਂ ਸੁਣ ਲਓ ਇਹਦੇ ਨਾਲ ਕੀ ਬੀਤੀ ਹੈ ਵਿਪਨ ਜੀ ਨਾਲ।
ਦੀ ਦੁਕਾਨ ਆ ਬੇਕਰੀ ਦੀ। ਸਰ, ਕੱਲ੍ਹ ਬਾਰਾਂ ਵਜੇ ਦੇ ਕਰੀਬ ਟਰਾਲੀ ਇੱਕ ਕੂੜੇ ਦੀ ਆਉਂਦੀ ਆ ਕਮੇਟੀ ਨਗਰ ਪੰਚਾਇਤ ਅਜਨਾਲੇ ਵੱਲੋਂ। ਪੂਰੀ ਭਰੀ ਟਰਾਲੀ ਕੂੜੇ ਦੀ, ਬੋ ਆਉਂਦੀ ਸੀ ਬਿਲਕੁਲ। ਪਿੱਛੋਂ ਹਵਾ ਕੱਢੀ, ਪਿੱਛੇ ਸਾਡੇ ਬੱਸ ਸਟੈਂਡ ਆ ਜੀ, ਬੱਸ ਸਟੈਂਡ ਤੇ ਉਹਨਾਂ ਨੇ ਟਰੈਕਟਰ ਦੀ ਹਵਾ ਕੱਢੀ ਆ ਤੇ ਹਵਾ ਕੱਢ ਕੇ ਤੇ ਟਰਾਲੀ ਸਾਡੀ ਬਿਲਕੁਲ ਦੁਕਾਨ ਦੇ ਅੱਗੇ ਲਾਤੀ ਆ। ਸਾਨੂੰ ਇਹ ਵੀ ਸ਼ਾਇਦ ਪੈਂਚਰ ਹੋਈ ਆ, ਚਲੋ ਅ- ਅੱਧੇ ਘੰਟੇ ਤੱਕ ਜਾਂ ਲੈ ਜਾਣਗੇ ਉਹ ਜੀ। ਬਾਅਦ ਚ ਕਲੀਅਰ ਹੋਇਆ ਕਿ ਇਹਨਾਂ ਨੇ ਜਾਣ ਬੁੱਝ ਕੇ ਟਰਾਲੀ ਲਾਈ ਆ, ਕਿਉਂਕਿ ਸਾਡੇ ਰਸਤਾ ਬਿਲਕੁਲ ਬੰਦ ਸੀ। ਮੈਂ ਆਪਣਾ ਸਮਾਨ ਚੁੱਕ ਕੇ ਪਿੱਛੇ ਕਰਕੇ ਤੇ ਥੋੜ੍ਹਾ ਜਿਹਾ ਰਾਹ ਬਣਾਇਆ, ਦੁਕਾਨਦਾਰ ਜਿਹੜਾ ਗਾਹਕ ਗੂਹਕ ਵਗੈਰਾ ਆ ਜੇ। ਸਰ, ਇਹ ਚੀਜ਼ ਜਿਹੜੀ ਆ ਵੇਖਣ ਨੂੰ ਮਿਲੀ ਆ ਵੀ ਬਹੁਤ ਮਾੜਾ ਧੱਕਾ ਕੀਤਾ ਇਹਨਾਂ ਨੇ ਕੱਲ੍ਹ ਮੇਰੇ ਨਾਲ। ਸਰਕਾਰਾਂ ਦਸ ਸਾਲ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਆ, ਉਹ ਤੋਂ ਬਾਅਦ ਪੰਜ ਸਾਲ ਸਰਕਾਰ ਕਾਂਗਰਸ ਦੀ ਆਈ ਆ। ਇਸ ਸਰਕਾਰ ਦੇ ਵਿੱਚ ਕਿਸੇ ਦੁਕਾਨਦਾਰ ਦੇ ਨਾਲ ਇਹੋ ਜਿਹਾ ਕੰਮ ਨਹੀਂ ਹੋਇਆ ਜੋ ਕੱਲ੍ਹ ਮੇਰੇ ਨਾਲ ਹੋਇਆ ਜੀ। ਉਹ ਕੂੜੇ ਦੀ ਟਰਾਲੀ, ਮੈਂ ਫੋਨ ਕਰਦਾ, ਕਿਸੇ ਨੇ ਮੇਰਾ ਫੋਨ ਨਹੀਂ ਚੁੱਕਿਆ। ਉੱਧਰੋਂ ਉੱਧਰੋਂ ਅੰਮ੍ਰਿਤਸਰੋਂ ਇੱਕ ਟੀਮ ਆ ਜਾਂਦੀ ਆ ਜੀ, ਇਹ ਜਿਹੜੀ ਆਪਣੀ ਪ੍ਰਦੂਸ਼ਣ ਟੀਮ ਜੀ।
ਪੋਲੂਸ਼ਨ।
ਉਹਨਾਂ ਨੂੰ ਪੁੱਛਿਆ ਜੀ, ਆਂਦੇ ਵਿਪਨ ਦੀ ਦੁਕਾਨ ਕਿਹੜੀ ਆ ਜੀ? ਮੈਂ ਸਰ ਇਹੋ ਜਿਹੀ ਦੁਕਾਨ ਹੈ ਜੀ। ਤੁਹਾਡਾ ਜੀ, ਤੁਹਾਡੇ ਆ ਚਮਚ ਲੱਗਿਆ ਜੀ, ਤੁਹਾਡੇ ਗਲਾਸ ਆ, ਇਹਨਾਂ ਨੇ ਆਹ ਚੁੱਕ, ਉਹ ਚੁੱਕ, ਸਮਾਨ ਜਿੰਨਾ ਕੁ ਉਹਨਾਂ ਕੋਲ ਪਾਇਆ ਗਿਆ ਸੀ ਗੱਡੀ 'ਚ, ਉਹ ਪਾ ਕੇ ਲੈ ਗਏ ਜੀ ਮੇਰੇ ਕੋਲ। ਠੀਕ ਹੈ ਜੀ, ਸਾਈਨ ਕਰਵਾ ਕੇ ਲੈ ਗਏ। ਉਹ ਤੋਂ ਬਾਅਦ ਟੀਮ ਇੱਕ ਆ ਜਾਂਦੀ ਆ ਜੀ ਵੇਰਕੇ ਤੋਂ, ਨਾਲ ਪੁਲਿਸ ਤੇ ਨਾਲ ਬਿਜਲੀ ਮੁਲਾਜ਼ਮ। ਤੁਹਾਡਾ ਵਿਪਨ ਕੌਣ ਆ ਜੀ? ਮੈਂ ਕਿਹਾ ਸਰ ਮੈਂ ਆ ਜੀ। ਕਹਿੰਦੇ ਆ ਜੀ ਤੁਹਾਡਾ ਮੀਟਰ ਕਿੱਥੇ ਆ? ਮੈਂ ਕਿਹਾ ਸਰ ਜਿੱਥੇ ਤੁਸੀਂ ਮੀਟਰ ਲਾਏ ਉੱਥੇ ਮੀਟਰ ਆ, ਮੇਰਾ ਮੀਟਰ ਕਿਤੇ ਵੱਖਰਾ ਥੋੜ੍ਹੀ ਲੱਗਾ ਹੋਣਾ। ਕਹਿੰਦਾ ਮੀਟਰ ਚੈੱਕ ਕਰਨਾ ਜੀ, ਮੀਟਰ ਚੈੱਕ ਕਰਾ, ਬਿੱਲ ਵਿਖਾਓ ਜੀ। ਬਿੱਲ ਮੈਂ ਅਠਾਰਾਂ ਨਵੰਬਰ ਨੂੰ ਸਰ ਇੱਕੀ ਹਜ਼ਾਰ ਇੱਕ ਸੌ ਨੱਬੇ ਰੁਪਏ ਦਾ ਬਿੱਲ, ਸੌਰੀ, ਅਠਾਰਾਂ ਹਜ਼ਾਰ ਇੱਕ ਸੌ ਨੱਬੇ ਰੁਪਏ ਦਾ ਬਿੱਲ ਜਿਹੜਾ ਤਾਰਿਆ ਵਾ ਅਠਾਰਾਂ ਪੱਚੀ ਤਰੀਕ ਨੂੰ। ਉਹ ਤੋਂ ਬਾਅਦ ਉਹਨਾਂ ਨੇ ਮੀਟਰ ਵਗੈਰਾ ਚੈੱਕ ਕੀਤਾ ਜੀ। ਉਹ ਟੀਮ ਗਈ ਆ, ਛੇ ਵਜੇ ਟਰਾਲੀ ਲੈ ਕੇ ਗਏ ਆ ਜੀ। ਉਹ ਤੋਂ ਬਾਅਦ ਮੇਰੇ ਕੋਲ ਪੁਲਿਸ ਆ ਜਾਂਦੀ ਜੀ ਨਾਲੇ ਦੀ।
ਹਾਂਜੀ, ਤੁਸੀਂ ਜੀ ਉਹਨਾਂ ਨਾਲ ਵਾਧਾ ਘਾਟਾ ਕੀਤਾ, ਟਰਾਲੀ ਵਾਲਿਆਂ ਨਾਲ ਮਾਰਕੁੱਟ ਕੀਤੀ ਹੈ। ਉਹ ਮੈਂ ਸਰ, ਮੈਂ ਤੇ ਸਵੇਰ ਦਾ ਹੱਥ ਜੋੜਨ ਦਾ ਵੀ ਮੇਰੇ ਅੱਗੇ ਟਰਾਲੀ ਲਾ ਜਾਓ, ਮੈਂ ਵਾਧਾ ਘਾਟਾ ਕੀ ਕਰਨਾ, ਕਿ ਦੁਕਾਨਦਾਰ ਨੇ ਕੀ ਕਰ ਲੈਣਾ। ਵੇਖੋ ਜੀ, ਇਸ ਬੜੀਆਂ ਸਰਕਾਰਾਂ, ਕਾਂਗਰਸ ਵੀ ਆਈ, ਅਕਾਲੀ ਦਲ ਵੀ ਆਈ ਆ, ਜੋ ਗੁੰਡਾਗਰਦੀ ਇਹਨਾਂ ਦੇ ਰਾਜ 'ਚ ਹੋਣ ਦਿਆ ਦੁਕਾਨਦਾਰ ਨਾਲ, ਕਿਸੇ ਨਾਲ ਨਹੀਂ। ਮੈਂ ਕੱਲ੍ਹ ਦਾ ਬੜਾ ਪਰੇਸ਼ਾਨ ਆ ਜੀ। ਅੱਜ ਘਰੋਂ ਮੈਂ ਲੈ ਆਏ ਆ ਤੇ ਆਉਂਦਿਆਂ ਨੂੰ ਮੇਰੇ ਗੱਡੀ ਫੇਰ ਲੱਗੀ ਸੀ। ਮੈਂ ਪੁੱਛਿਆ ਜੀ ਗੱਡੀ, ਆਂਦੇ ਸੈਂਪਲਿੰਗ ਵਾਲੇ ਆਏ ਜੀ, ਅੰਦਰ ਸੈਂਪਲ ਕਰਨ ਦੇ ਆ। ਉਹ ਸਰ ਘੱਟੋ ਘੱਟ ਸਾਢੇ ਤਿੰਨ ਸੌ ਚਾਰ ਸੌ ਦੁਕਾਨ ਆ ਅਜਨਾਲੇ ਦੇ ਵਿੱਚ, ਇੱਕ ਮੇਰੀ ਦੁਕਾਨ ਹੀ ਇਹਨਾਂ ਨੂੰ ਲੱਭਦੀ ਆ। ਮੇਰੇ ਨਾਲ ਬਹੁਤ ਧੱਕਾ ਹੋਣ ਦਿਆ। ਇਸ ਧੱਕੇ ਨੂੰ ਵੇਖ ਕੇ ਤਾਂ ਮੈਨੂੰ ਲੱਗਦਾ ਵਾ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ, ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਮੇਰੀ ਮਾਲ ਜਾਨ ਦੀ, ਬਾਲ ਬੱਚੇ ਦੀ ਰਾਖੀ ਕੀਤੀ ਜਾਵੇ। ਮੈਨੂੰ ਇਹਨਾਂ ਤੋਂ ਡਰ ਆ, ਇਹਨਾਂ ਦੀਆਂ ਧਮਕੀਆਂ ਆਉਂਦੀਆਂ ਵੀ ਤੈਨੂੰ ਬਖਸ਼ਣਾ ਨਹੀਂ ਅਸੀਂ। ਇਹਨਾਂ ਦਾ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਜੀ। ਇਹਨਾਂ ਨੇ ਮੈਨੂੰ ਪਹਿਲਾਂ ਜ਼ੋਰ ਦਿੱਤਾ ਮੇਰੇ ਤੇ ਕਿ ਤੂੰ ਪਾਰਟੀ ਛੱਡ ਕੇ ਤੇ ਇੱਧਰ ਆ ਜਾ। ਮੈਂ ਕਿਹਾ ਕਿ ਮੈਂ ਪਾਰਟੀ ਨਹੀਂ ਛੱਡਣੀ, ਮੇਰਾ ਇੱਕ ਨਿੱਜੀ ਪਿਆਰ ਆ ਭਾਜੀ ਨਾਲ, ਪਾਰਟੀ ਇੱਕ ਵੱਖਰੀ ਚੀਜ਼ ਆ, ਮੇਰਾ ਇੱਕ ਨਿੱਜੀ ਪਿਆਰ ਆ, ਮੈਂ ਪਿਆਰ ਕਰਕੇ ਬੱਝਾ ਇਹਨਾਂ ਦੇ ਨਾਲ, ਪਾਰਟੀ ਨਾਲ ਨਹੀਂ ਮੈਂ ਬੱਝਾ, ਪਿਆਰ ਨਾਲ ਬੱਝਾ। ਜਿੱਥੇ ਇਹ ਖਲੋਤੇ ਆ ਉੱਥੇ ਮੈਂ ਆ। ਚਲੋ ਮੈਂ ਉੱਧਰ ਇਹਨਾਂ ਨੇ ਨਹੀਂ ਗਿਆ। ਫਿਰ ਇਹਨਾਂ ਨੇ ਕਿਹਾ ਵੀ ਜੇ ਤੂੰ ਨਹੀਂ ਪਾਰਟੀ ਛੱਡਣੀ ਨਾ, ਫਿਰ ਤੂੰ ਸੱਤ ਨੰਬਰ 'ਚ ਤੇ ਪੰਜ ਨੰਬਰ 'ਚ ਨਹੀਂ ਆਉਣਾ। ਜੇ ਤੂੰ ਸੱਤ ਨੰਬਰ 'ਚ ਤੇ ਪੰਜ ਨੰਬਰ 'ਚ ਆਉਂਦਾ ਨਾ, ਤੇਰਾ ਹਾਲ ਜਿਹੜਾ ਹਸਰ ਤੇਰਾ ਬਹੁਤ ਮਾੜਾ ਹੋਊਗਾ। ਸਰ, ਇੱਕ ਬੇਨਤੀ ਮੈਂ ਧਾਰੀਵਾਲ ਸਾਹਿਬ ਨੂੰ ਕਰਨਾ ਚਾਹੁੰਦਾ, ਮੰਤਰੀ ਸਾਹਿਬ ਨੂੰ।
ਕਿਹਨੇ ਕਹੀ ਗੱਲ? ਇਹ ਗੱਲ ਕਿਹਨੇ ਕਹੀ ਤੁਹਾਨੂੰ?
ਕਿਹੜੀ ਜੀ?
ਇਹ ਵੀ ਤੂੰ ਇੱਥੇ ਨਹੀਂ ਆਉਣਾ।
ਇਹ ਸਰ ਅਮਿਤ ਔਲ ਨੇ ਜੀ, ਅਮਿਤ ਔਲ ਇੱਕ ਸੱਤ ਨੰਬਰ ਪ੍ਰਧਾਨ ਆ ਜੀ।
ਬਲਾਕ ਪ੍ਰਧਾਨ।
ਇਹਨਾਂ ਨੇ ਜਿਹੜਾ ਮੰਤਰੀ ਸਾਹਿਬ ਨੇ ਪ੍ਰਧਾਨ ਬਣਾਇਆ ਵਾ ਅਜਨਾਲੇ ਦਾ ਸ਼ਹਿਰੀ ਪ੍ਰਧਾਨ, ਸੱਤ ਨੰਬਰ ਤੋਂ ਇਲੈਕਸ਼ਨ ਲੜਨ ਦਿਆ ਜੀ। ਇਹ ਸਰ ਹੁਣੇ ਸਾਡੇ ਨਾਲ ਆ ਹੋਣ ਦਿਆ, ਸਾਡੇ ਨਾਲ ਗੁੰਡਾਗਰਦੀ ਹੋਣ ਦੀ ਆ। ਇਹ ਸਰ ਜਿੱਤ ਕੇ ਕੀ ਕਰੂਗਾ ਜੀ? ਇਹ ਜਿੱਤ ਕੇ ਸਾਨੂੰ ਅਜਨਾਲਿਓਂ ਕੱਢ ਦੂਗਾ। ਮੈਂ ਬਹੁਤ ਪਰੇਸ਼ਾਨ ਆ ਕੱਲ੍ਹ ਦਾ। ਮੈਨੂੰ ਸਾਰਿਆਂ ਨੇ ਇਹਨਾਂ ਨੇ ਹੌਸਲਾ ਦਿੱਤਾ ਵੀ ਤੂੰ ਦਿਲ ਨਾ ਛੱਡ, ਘਬਰਾ ਨਾ, ਅਸੀਂ ਤੇਰੇ ਨਾਲ ਆ। ਪਰ ਵੇਖੋ ਦੁਕਾਨਦਾਰੀਆਂ, ਤੁਹਾਨੂੰ ਪਤਾ ਅੱਜ ਕੱਲ੍ਹ ਕਾਰੋਬਾਰ ਦੁਕਾਨਦਾਰੀਆਂ ਕਿਹੋ ਜਿਹੀਆਂ। ਮੈਂ ਤਾਂ ਇੱਕ ਨਿੱਕਾ ਜਿਹਾ ਛੋਟਾ ਜਿਹਾ ਦੁਕਾਨਦਾਰ ਆ, ਇਹਨਾਂ ਨੇ ਮੈਨੂੰ ਪਰੇਸ਼ਾਨ ਕਰ ਦਿੱਤਾ ਜੀ। ਮੈਂ ਮਜਬੂਰ ਆ, ਸਾਡੇ ਘਰ ਦੇ ਪਰੇਸ਼ਾਨ ਆ ਜੀ ਸਾਰੇ। ਮੈਂ ਇੱਕ ਧਾਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਮੰਤਰੀ ਸਾਹਿਬ ਨੂੰ, ਵੀ ਮੰਤਰੀ ਸਾਹਿਬ, ਇਹ ਬੰਦਾ ਦਸ ਸਾਲ ਸਰਦਾਰ ਅਮਰਪਾਲ ਸਿੰਘ ਬੋਨੀ ਦੇ ਨਾਲ ਰਿਹਾ, ਇਹ ਉਹਦਾ ਨਹੀਂ ਬਣਿਆ। ਉਹ ਤੋਂ ਬਾਅਦ ਸਰਦਾਰ ਹਰਪ੍ਰਤਾਪ ਨਾਲ ਕਾਂਗਰਸ ਟਾਈਮ ਪੰਜ ਸਾਲ ਰਿਹਾ ਜੀ, ਇਹ ਉਹਦਾ ਨਹੀਂ ਬਣਿਆ। ਇਹ ਬਣਨਾ ਤੁਹਾਡਾ ਵੀ ਨਹੀਂ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਮੰਤਰੀ ਸਾਹਿਬ ਨੂੰ ਵੀ ਮੰਤਰੀ ਸਾਹਿਬ, ਇਸ ਬੰਦੇ ਦੇ ਕਹਿਣ ਦੇ ਉੱਤੇ ਦੁਕਾਨਦਾਰਾਂ ਨਾਲ ਮਾੜਾ ਨਾ ਕਰੋ, ਕਿਉਂਕਿ ਦੁਕਾਨਦਾਰ ਮਾੜ ਬਾਜ਼ਾਰ ਨੇ ਫਾਇਦਾ ਕੀਤਾ, ਤੁਹਾਡਾ ਕੋਈ ਨੁਕਸਾਨ ਨਹੀਂ ਕੀਤਾ। ਤੇ ਤੁਸੀਂ ਇਹਦੇ ਆਖੇ ਲੱਗ ਕੇ ਜਿਹੜਾ ਆਹ ਕਰਨ ਦੇ ਜੇ ਮਾੜਾ ਕੰਮ, ਘਟੀਆ ਕੰਮ, ਇਹ ਨਿੰਦਣਯੋਗ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।